ਹਾਂਜੀ, PSTET union channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਅੱਜ ਇੱਕ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅਗਰ ਤੁਸੀਂ PSTET ਦੀ ਭਾਲ ਚੋਂ, PSTET ਦੀ ਪ੍ਰੀਪਰੇਸ਼ਨ ਕਰ ਰਹੇ ਹੋ, ਤਾਂ ਕਦੋਂ PSTET ਆ ਰਿਹਾ ਹੈ, ਤਾਂ ਉਹ ਸਾਰੀ ਚੀਜ਼ਾਂ ਦੇ ਜਵਾਬ ਤੁਹਾਡੇ ਨਾਲ ਇਸ ਸੈਸ਼ਨ ਦੇ ਵਿੱਚ ਸਾਂਝੇ ਕਰ ਰਹੇ ਹਾਂ। ਤਾਂ ਜਿੱਦਾਂ ਤੁਸੀਂ ਜਾਣਦੇ ਹੋ, 5 ਸਤੰਬਰ ਨੂੰ ਜਿਹੜਾ ਹੈ PSTET union ਵੱਲੋਂ ਇੱਕ ਧਰਨਾ ਅਨਾਉਂਸ ਕੀਤਾ ਗਿਆ ਸੰਗਰੂਰ ਵਿਖੇ। ਸੰਗਰੂਰ ਵੇਰਕਾ ਪਲਾਂਟ ਤੋਂ ਇਕੱਠੇ ਹੋ ਕੇ, ਜਿਸ ਤਰ੍ਹਾਂ ਅੱਗੇ ਤੁਹਾਨੂੰ ਯੂਨੀਅਨ ਕਮੇਟੀ ਵੱਲੋਂ ਗਾਈਡ ਕੀਤਾ ਜਾਊਗਾ, ਉਸੇ ਤਰੀਕੇ ਦੇ ਨਾਲ ਸਾਰਿਆਂ ਨੂੰ ਕੋਆਪਰੇਟ ਕਰਕੇ ਜਿਵੇਂ ਵੀ ਮੌਕੇ ਤੇ ਵਿਉਂਤਬੰਦੀ ਹੋਊਗੀ, ਤੁਹਾਡੇ ਸਾਰਿਆਂ ਨਾਲ ਉੱਥੇ ਸਾਂਝੀ ਕਰ ਦਿੱਤੀ ਜਾਊਗੀ। ਤਾਂ ਉਸੇ ਤਰੀਕੇ ਦੇ ਨਾਲ ਆਪਾਂ ਯੂਨੀਅਨ ਦੇ ਨਾਲ ਕੋਆਪਰੇਟ ਕਰਕੇ ਆਪਾਂ ਚੱਲਾਂਗੇ। ਤਾਂ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਯੂਨੀਅਨ ਦਾ ਸਾਥ ਦਿਓ, ਕਿਉਂਕਿ ਵਾਰ-ਵਾਰ ਧਰਨਾ ਅਨਾਉਂਸ ਕਰਨ ਦਾ ਔਰ ਉਹੀ ਚੰਗਾ ਹੈ ਕਿ ਇੱਕੋ ਵਾਰੀ ਲਾ ਕੇ ਤਾਂ ਆਪਣਾ ਨੋਟੀਫਿਕੇਸ਼ਨ ਲਿਆ ਜਾਵੇ ਔਰ ਆਪਦੀ ਮੰਗਾਂ ਦੇ ਉੱਪਰ ਗੌਰ ਕਰਵਾਇਆ ਜਾਵੇ। ਤਾਂ ਨੋਟੀਫਿਕੇਸ਼ਨ ਔਰ ਗੌਰ ਸਰਕਾਰ ਉਦੋਂ ਹੀ ਕਰੂਗੀ ਜਦੋਂ ਆਪਣੇ ਵਿੱਚ ਸਟਰੈਂਥ ਹੋਊਗੀ, ਆਪਣੇ ਵਿੱਚ ਏਕਤਾ ਹੋਊਗੀ। ਤਾਂ ਇਹ ਬਹੁਤ ਜ਼ਰੂਰੀ ਹੈ। ਤਾਂ PSTET union ਦਾ ਸਾਥ ਦਿਓ। ਨੈਕਸਟ ਸਲਾਈਡ ਦੇ ਵਿੱਚ ਤੁਹਾਡੇ ਨਾਲ ਜਿਹੜਾ ਹੈ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ। ਤਾਂ ਸਥਾਨ ਦੱਸਿਆ ਗਿਆ ਜੀ ਵੇਰਕਾ ਪਲਾਂਟ ਸੰਗਰੂਰ, ਸਮਾਂ ਹੈਗਾ ਜੀ 10 ਵਜੇ, ਠੀਕ ਹੈ ਜੀ, 5 ਸਤੰਬਰ ਨੂੰ। ਤਾਂ ਕੁਝ ਨੰਬਰ ਸਕਰੀਨ ਤੇ ਡਿਸਪਲੇ ਤੁਹਾਨੂੰ ਹੋ ਰਹੇ ਨੇ। ਤੁਸੀਂ ਇਹਨਾਂ ਨੰਬਰਾਂ ਦੇ ਵਿੱਚੋਂ ਕਿਸੇ ਨਾਲ ਵੀ ਜਿਹੜਾ ਹੈ ਗੱਲਬਾਤ ਕਰਕੇ ਆਪਦਾ ਕੋਈ ਵੀ ਸਵਾਲ ਤੁਹਾਡੇ ਮਨ ਵਿੱਚ ਹੈ, ਪੁੱਛ ਸਕਦੇ ਹੋ। ਤਾਂ ਜਲਦੀ ਅਸੀਂ ਇੱਕ ਨਿਊ ਜਿਹੜਾ ਮੰਗ ਪੱਤਰ ਵੀ ਜਿਹੜਾ ਉਸ ਦੇ ਵਿੱਚ ਜਾਰੀ ਕਰਾਂਗੇ ਗਰੁੱਪਾਂ ਦੇ ਰਾਹੀਂ ਵੀ। ਤਾਂ ਉਸ ਦੇ ਵਿੱਚ ਜੋ ਮੰਗਾਂ ਸਾਡੇ ਤੱਕ ਨਵੀਆਂ ਪਹੁੰਚੀਆਂ, ਉਹਨਾਂ ਨੂੰ ਅਪਡੇਟ ਕਰਕੇ ਤਾਂ ਜ਼ਰੂਰ ਜਿਹੜਾ ਉਹਨਾਂ ਤੇ ਗੌਰ ਵੀ ਕੀਤਾ ਜਾਊਗਾ। ਤਾਂ ਸਾਰਿਆਂ ਨੂੰ ਬੇਨਤੀ ਹੈ, 5 ਸਤੰਬਰ ਨੂੰ ਸਾਰੇ ਜ਼ਰੂਰ ਵੇਰਕਾ ਪਲਾਂਟ ਦੇ ਵਿੱਚ ਪਹੁੰਚੋ, ਤਾਂ ਕਿ ਜਲਦੀ ਤੋਂ ਜਲਦੀ ਜਿਹੜਾ PSTET ਦਾ ਨੋਟੀਫਿਕੇਸ਼ਨ ਆਪਾਂ ਲੈਣ ਦੇ ਵਿੱਚ ਕਾਮਯਾਬ ਹੋਈਏ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਆਪਾਂ ਨੂੰ ਸਰਕਾਰ ਦੇ ਲਾਰੇ ਸੁਣਦੇ ਆ ਔਰ ਜਿਹੜਾ ਕੋਈ ਕਲੈਰਿਟੀ ਨਹੀਂ ਆਪਣੀ ਮੰਗਾਂ ਤੇ। ਤਾਂ ਉਹਨਾਂ ਚੀਜ਼ਾਂ ਨੂੰ ਸਭ ਦੇਖਦੇ ਹੋਏ ਪਿੱਛੇ 25 ਤਰੀਕ ਨੂੰ ਮੀਟਿੰਗ ਕੀਤੀ ਗਈ ਸੀ ਫਾਜ਼ਿਲਕਾ ਦੇ ਵਿੱਚ। ਉਹ ਚੈਨਲ ਦੇ ਉੱਪਰ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਗਈ ਸੀ, ਲਾਈਵ ਵੀ ਚੱਲਿਆ ਸੀ। ਤਾਂ ਉਸ ਤੋਂ ਬਾਅਦ ਉੱਥੇ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਆਉਣ ਵਾਲੀ 5 ਸਤੰਬਰ, ਯਾਨੀ ਕਿ 5 ਸਤੰਬਰ ਨੂੰ ਅਧਿਆਪਕ ਦਿਵਸ ਵਾਲੇ ਦਿਨ, ਟੀਚਰ ਡੇ ਵਾਲੇ ਦਿਨ, ਤਾਂ ਸੰਗਰੂਰ ਵਿਖੇ ਵੇਰਕਾ ਪਲਾਂਟ ਤੋਂ ਇਕੱਠੇ ਹੋ ਕੇ ਸੀਐਮ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਕੋਠੀ ਕੋਲ ਜਿਹੜਾ ਹੈ ਰੋਸ ਮਾਰਚ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ। ਤਾਂ ਤੁਸੀਂ ਸਲਾਈਡ ਦੇ ਵਿੱਚ ਵੀ ਦੇਖ ਰਹੇ ਹੋ, ਸਥਾਨ ਹੈਗਾ ਜੀ ਵੇਰਕਾ ਪਲਾਂਟ ਸੰਗਰੂਰ, ਬੱਸ ਸਟੈਂਡ ਤੋਂ ਕਾਫੀ ਦੂਰੀ ਤੇ ਹੈ, ਤਾਂ ਤੁਸੀਂ ਲੋਕੇਸ਼ਨ ਦੇ ਕੇ ਚੈੱਕ ਕਰ ਸਕਦੇ ਹੋ। ਅਗਰ ਇਸ ਦੇ ਰਿਲੇਟਡ ਕਿਸੇ ਨੇ ਵੀ ਕੋਈ ਗੱਲਬਾਤ ਪੁੱਛਣੀ ਹੈ ਤਾਂ ਤੁਸੀਂ ਸਕਰੀਨ ਦੇ ਪਿੱਛੇ ਵੀ ਨੰਬਰ ਦਿੱਤੇ ਗਏ ਸੀ ਤੁਹਾਨੂੰ, ਉਹੀ ਨੰਬਰ ਇਹੀ ਸਕਰੀਨ ਦੇ ਉੱਪਰ ਤੁਹਾਨੂੰ ਸ਼ੋਅ ਹੋ ਰਹੇ ਨੇ। ਤਾਂ ਇਹਨਾਂ ਨੰਬਰਾਂ ਦੇ ਉੱਪਰ ਜਿਹੜਾ ਹੈ ਆਪਦਾ ਸਵਾਲ ਪੁੱਛ ਸਕਦੇ ਹੋ, ਕਿਉਂਕਿ ਕਿਸੇ ਨੂੰ, ਕਈ ਸਾਥੀਆਂ ਨੂੰ ਸਾਨੂੰ ਕਾਲਸ ਜਾਂ ਸਾਨੂੰ ਮੈਸੇਜ ਆਉਂਦੇ ਆ, ਉਹਨਾਂ ਨੂੰ ਲੋਕੇਸ਼ਨ ਨਹੀਂ ਪਤਾ। ਤਾਂ ਸਾਥੀਓ, ਤੁਸੀਂ ਗੂਗਲ ਜਿਹੜਾ ਹੈ ਮੈਪ ਦੇ ਉੱਪਰ ਚੈੱਕ ਕਰ ਸਕਦੇ ਹੋ ਕਿ ਬੱਸ ਸਟੈਂਡ ਤੋਂ ਲੈ ਕੇ ਕਿੰਨੀ ਦੂਰੀ ਤੇ ਤੁਸੀਂ ਵੇਰਕਾ ਪਲਾਂਟ ਜਿਹੜਾ ਤੁਹਾਨੂੰ ਦਿਖਾ ਰਿਹਾ। ਤੇ ਅਗਰ ਕੋਈ ਸਾਥੀ ਫਾਜ਼ਿਲਕਾ, ਜਲਾਲਾਬਾਦ ਜਾਂ ਇਹੀ ਏਰੀਏ ਦਾ ਹੈ, ਅਬੋਹਰ ਏਰੀਏ ਦਾ, ਤਾਂ ਉਹ ਸਾਡੇ ਨਾਲ ਜਿਹੜਾ ਹੈ ਕਰ ਸਕਦਾ ਗੱਲਬਾਤ। ਮੇਰਾ ਨੰਬਰ ਹੈ ਜੀ 6280266496। ਇੱਥੋਂ ਆਪਾਂ ਬੱਸ ਦਾ ਪ੍ਰਬੰਧ ਕਰ ਰਹੇ ਹਾਂ, ਤਾਂ ਉਸ ਦੇ ਵਿੱਚ ਜਿਹੜਾ ਜਿਵੇਂ ਵੀ ਹੋਏਗਾ ਆਪਾਂ ਜਿਹੜਾ ਸੈੱਟ ਕਰ ਲਾਂਗੇ ਸਿਸਟਮ, ਕਿਉਂਕਿ ਇਹ ਰੂਟ ਬਣੂਗਾ ਜੀ ਬਠਿੰਡੇ ਤੋਂ ਹੋ ਕੇ ਚੱਲਾਂਗੇ ਆਪਾਂ, ਔਰ ਬੱਸ ਤੁਰੂਗੀ ਜੀ ਜਲਾਲਾਬਾਦ ਤੋਂ, ਜਲਾਲਾਬਾਦ ਤੋਂ ਹੋ ਕੇ ਵਾਇਆ ਫਾਜ਼ਿਲਕਾ ਔਰ ਮਲੋਟ ਦੀ ਹੋ ਕੇ ਜਿਹੜਾ ਬਠਿੰਡੇ ਵਿੱਚੋਂ ਨਿਕਲੂਗੀ ਬੱਸ, ਜਿਸ ਤਰ੍ਹਾਂ ਪਹਿਲਾਂ ਧਰਨੇ ਲੱਗਦੇ ਆ ਉਸੇ ਤਰ੍ਹਾਂ। ਤਾਂ ਸਾਥੀਓ, ਇੱਕ ਵਾਰ ਮੇਰੀ ਬੇਨਤੀ ਇਹ ਹੈ ਕਿ ਇਹ ਧਰਨਾ ਆਪਣਾ ਪਿੱਛੇ ਸਾਡਾ ਇਹੀ ਨਾਰਾ ਸੀਗਾ, ਚਲੋ ਆਪਾਂ ਨੂੰ ਮੀਟਿੰਗ ਮਿਲ ਗਈ ਸੀ, ਜਿਹੜਾ ਧਰਨਾ ਆਪਣਾ ਲੱਗਿਆ ਨਹੀਂ ਸੀਗਾ, ਤਾਂ ਇਹ ਧਰਨਾ ਕਿਸੇ ਵੀ ਹਾਲਾਤ ਵਿੱਚ ਕੈਂਸਲ ਨਹੀਂ ਕੀਤਾ ਜਾਊਗਾ, ਕਿਸੇ ਵੀ ਮੀਟਿੰਗ ਦੇ ਲਾਲਚ ਵਿੱਚ ਕੈਂਸਲ ਨਹੀਂ ਕੀਤਾ ਜਾਊਗਾ। ਇਹ ਧਰਨਾ ਜਿਹੜਾ 101% ਜਿਹੜਾ ਯੂਨੀਅਨ ਵੱਲੋਂ ਲਾਇਆ ਜਾਊਗਾ। ਤਾਂ ਸਾਥੀਓ, ਤੁਹਾਡਾ ਸਾਥ ਬਹੁਤ ਜ਼ਰੂਰੀ ਹੈ। ਕਾਫੀ ਸਮਾਂ ਹੋ ਗਿਆ ਆਪਾਂ ਕੋਈ ਧਰਨਾ ਨਹੀਂ ਲਾਇਆ, ਆਪਾਂ ਕੋਈ ਰੋਸ ਮਾਰਚ ਨਹੀਂ ਕੀਤਾ। ਤਾਂ ਅੱਜ ਸਾਰੇ ਇਕੱਠੇ ਹੋ ਕੇ ਜਿਹੜਾ ਇਕੱਠੇ ਹੋ ਕੇ ਵਿਉਂਤਬੰਦੀ ਬਣਾ ਲਓ, ਜਿਵੇਂ ਵੀ ਤੁਹਾਡੇ ਨਾਲ ਸਾਥੀ ਨੇ ਜਾਂ ਕੁਝ ਵੀ ਹੈ, ਉਹਨਾਂ ਨਾਲ ਸਾਰਾ ਨਾਲ ਰਾਬਤਾ ਕਾਇਮ ਕਰਕੇ ਤੁਸੀਂ ਕਿੱਥੇ ਵੀ ਆਪਦੀ ਸਟੱਡੀ ਕਰ ਰਹੇ ਹੋ, ਲਾਇਬ੍ਰੇਰੀਆਂ ਦੇ ਵਿੱਚੋਂ, ਅਕੈਡਮੀਜ਼ ਦੇ ਵਿੱਚੋਂ, ਠੀਕ ਹੈ ਨਾ, ਤਾਂ ਤੁਹਾਡਾ ਫੈਸਲਾ ਹੈ, ਤੁਹਾਡਾ ਹੱਕ ਹੈ, ਠੀਕ ਹੈ ਜੀ। ਤਾਂ ਉੱਪਰ ਤੁਸੀਂ ਸਕਰੀਨ ਦੇ ਉੱਪਰ ਵੀ ਦੇਖ ਰਹੇ ਹੋ, ਜੇਕਰ ਹੁਣ ਨਹੀਂ ਤਾਂ ਕਦੇ ਨਹੀਂ, ਤੁਹਾਡਾ ਫੈਸਲਾ, ਤੁਹਾਡਾ ਹੱਕ, ਠੀਕ ਹੈ ਜੀ। ਤਾਂ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਤਾਂ ਜਿੱਤ ਉਹਨਾਂ ਦੀ ਹੁੰਦੀ ਹੈ ਜੋ ਮੈਦਾਨ ਦੇ ਵਿੱਚ ਹੁੰਦੇ ਨੇ। ਤਾਂ ਕਾਫੀ ਵੀਡੀਓ ਪਾ ਕੇ ਤੁਹਾਨੂੰ ਅਸੀਂ ਮੋਟੀਵੇਟ ਵੀ ਕੀਤਾ ਹੈ, ਠੀਕ ਹੈ ਜੀ। ਤਾਂ ਹੁਣ ਟਾਈਮ ਹੈ, ਹੁਣ ਸਮਾਂ ਹੈ, ਜੇ ਆਪਾਂ ਇਕੱਠੇ ਹੋ ਕੇ 5 ਸਤੰਬਰ ਨੂੰ ਆਪਾਂ ਜਿਹੜਾ ਹੈ ਯੂਨੀਅਨ ਦੇ ਮਗਰ ਆ ਕੇ ਖੜ ਗਏ ਤਾਂ ਆਪਣਾ ਨੋਟੀਫਿਕੇਸ਼ਨ 101% ਤੁਹਾਨੂੰ ਜਿਹੜਾ ਹੈ ਦੇਖਣ ਨੂੰ ਮਿਲ ਜੂਗਾ। ਅਗਰ ਹਜੇ ਵੀ ਆਪਾਂ ਕਿਸੇ ਵਹਿਮਾਂ ਭਰਮਾਂ ਦੇ ਵਿੱਚ ਜਾਂ ਆਪਾਂ ਕਿਸੇ ਸ਼ੱਕ ਸ਼ੰਕਾ ਦੇ ਵਿੱਚ ਆ ਕਿ ਸਾਡਾ ਨੋਟੀਫਿਕੇਸ਼ਨ ਆਪਣੇ ਆਪ ਆ ਜਾਊਗਾ, ਤਾਂ ਆਪਣੇ ਆਪ ਆਉਣ ਵਾਲਾ ਤਾਂ ਨੋਟੀਫਿਕੇਸ਼ਨ ਨਹੀਂ ਹੈ। ਤਾਂ ਬਹੁਤ ਜ਼ਰੂਰੀ ਹੈ ਸਾਥੀਓ, ਅੱਜ ਦਾ ਸਮਾਂ ਅਗਰ ਆਪਾਂ ਸੰਭਾਲ ਗਏ।
ਤਾਂ ਆਪਾਂ ਬਹੁਤ ਕੁਝ ਜਿਹੜਾ ਹੈ ਲੈ ਡਿੱਗਾਂਗੇ। ਅਗਰ ਅੱਜ ਵੀ ਆਪਾਂ ਕਿਸੇ ਵੀ ਵਹਿਮਾਂ ਭਰਮਾਂ ਦੇ ਵਿੱਚ ਰਹੇ ਤਾਂ ਹਜੇ ਵੀ ਜਿਹੜਾ ਜੇ ਅੱਜ ਆਪਾਂ ਮੌਕਾ ਸੰਭਾਲ ਜਾਂਦੇ ਹਾਂ ਤਾਂ ਇੱਕ ਕਹਾਵਤ ਹੈ ਕਿ ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤਾਂ ਉਹੀ ਗੱਲ ਹੈ, ਉਹੀ ਸਮਾਂ ਹੈ। ਚਲੋ ਕਾਫੀ ਲੰਮਾ ਸਮਾਂ ਹੋ ਗਿਆ ਸਾਨੂੰ, ਤਕਰੀਬਨ 13 ਤੋਂ 14 ਪ੍ਰੋਟੈਸਟ ਧਰਨੇ ਲੱਗ ਚੁੱਕੇ ਨੇ ਸੰਗਰੂਰ ਦੇ ਵਿੱਚ। ਤਾਂ ਇਹ ਲਾਸਟ ਧਰਨਾ PSTET union ਵੱਲੋਂ ਲਗਾਇਆ ਜਾ ਰਿਹਾ। ਤੁਸੀਂ ਏਕਤਾ ਦਾ ਸਬੂਤ ਜਿਹੜਾ ਹੈ ਯੂਨੀਅਨ ਨੂੰ, ਯੂਨੀਅਨ ਦੇ ਮਗਰ ਖੜ ਕੇ ਸਪੋਰਟ ਕਰਕੇ ਵੇਰਕਾ ਪਲਾਂਟ 5 ਸਤੰਬਰ ਨੂੰ ਪਹੁੰਚ ਕੇ ਦੇਣਾ ਹੈ, ਠੀਕ ਹੈ ਜੀ। ਕਿਉਂਕਿ ਤੁਸੀਂ ਹਮੇਸ਼ਾ ਕਮੈਂਟ ਕਰਦੇ ਹੋ ਨੀਚੇ ਕਿ ਧਰਨਾ ਕੈਂਸਲ ਕਰ ਦਿੰਦੇ ਹੋ, ਅਸੀਂ ਆ ਰਹੇ ਸੀ, ਅਸੀਂ ਆ ਰਹੇ ਸੀ। ਤਾਂ 101% ਮੈਂ ਤੁਹਾਨੂੰ ਸ਼ੋਰਟੀ ਨਾਲ ਲੈ ਕੇ ਕਹਿ ਰਿਹਾ ਵੀ ਇਹ ਧਰਨਾ ਕਿਸੇ ਵੀ ਲਾਲਚ ਦੇ ਵਿੱਚ ਕੈਂਸਲ ਨਹੀਂ ਕੀਤਾ ਜਾਊਗਾ, ਠੀਕ ਹੈ ਜੀ। ਇਹ ਧਰਨਾ ਆਪਾਂ ਉੱਥੇ ਬਹਿ ਕੇ ਵਿਉਂਤਬੰਦੀ ਬਣਾ ਕੇ ਜਿਵੇਂ ਵੀ ਹੋਊਗਾ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜ਼ਰੂਰ, ਠੀਕ ਹੈ ਜੀ। ਤਾਂ ਇੱਕ ਵਾਰ ਫਿਰ ਵੀ ਬੇਨਤੀ ਹੈ, ਜਿਹੜੇ ਵੀ ਸਾਥੀਆਂ ਨੇ ਜਿਹੜਾ ਹੈ ਜਾਣ ਲਈ ਰਸਤੇ 'ਚ ਮਲੋਟ, ਫਾਜ਼ਿਲਕਾ ਜਾਂ ਕਿਸੇ ਵੀ ਤੁਸੀਂ ਏਰੀਏ ਤੋਂ ਹੋ ਤਾਂ ਤੁਸੀਂ ਇਸ ਨੰਬਰ ਦੇ ਉੱਪਰ ਫੋਨ ਕਰਕੇ ਜਾਂ ਮੈਸੇਜ ਕਰਕੇ ਜਿਹੜਾ ਹੈ ਆਪਦੀ ਜਾਣਕਾਰੀ ਦੇ ਸਕਦੇ ਹੋ ਅਗਰ ਤੁਸੀਂ ਜਾਣਾ ਚਾਹੁੰਦੇ ਹੋ। ਪਹਿਲੀ ਗੱਲ ਤਾਂ ਸਾਰੇ ਚੱਲੋ ਸਾਥੀਓ, ਕਿਉਂਕਿ ਹੁਣ ਉਹ ਸਮਾਂ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਜਾਂ ਮੈਂ ਆਪਦੇ ਕੰਮ, ਕਿਉਂਕਿ ਅਸੀਂ ਵੀ ਆਪਦੇ ਕੰਮਕਾਰ ਛੱਡ ਕੇ ਜਿਹੜਾ ਹੈ ਕਰ ਰਹੇ ਹਾਂ। ਜੇ ਅਗਰ ਤੁਹਾਨੂੰ PSTET ਦਾ ਪੇਪਰ ਚਾਹੀਦਾ ਤਾਂ ਇੱਕ ਦਿਨ ਜ਼ਰੂਰ ਯੂਨੀਅਨ ਨਾਲ ਕੋਆਪਰੇਟ ਕਰ ਲਓ। ਤਾਂ ਇੱਕ ਮੇਰੀ ਬੇਨਤੀ ਇੰਸਟੀਚਿਊਟ ਦੇ ਓਨਰਸ ਨੂੰ ਵੀ ਹੈ ਕਿ 5 ਸਤੰਬਰ ਦੇ ਸਬੰਧ ਦੇ ਵਿੱਚ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, PSTET union ਦੀ ਕਮੇਟੀ ਵੱਲੋਂ ਤੁਹਾਨੂੰ ਬੇਨਤੀ ਹੈ ਕਿ 5 ਸਤੰਬਰ ਨੂੰ ਜਿਹੜੀ ਹੈ ਅਕੈਡਮੀਜ਼ ਦੇ ਵਿੱਚ ਛੁੱਟੀ ਕੀਤੀ ਜਾਏ, ਤਾਂ ਕਿ ਕਿਸੇ ਵੀ ਸਾਥੀ ਕੋਲ, ਕਿਸੇ ਵੀ ਬੱਚੇ ਕੋਲ ਇਹ ਬਹਾਨਾ ਨਾ ਹੋਏ ਕਿ ਸਾਡਾ ਆਹ ਕੰਮ ਹੈ ਤਾਂ ਸਾਡਾ ਆਹ ਕੰਮ ਹੈ, ਅਸੀਂ ਅਕੈਡਮੀਜ਼ ਦੇ ਵਿੱਚ ਜਾਣਾ ਹੈ ਜਾਂ ਸਾਡੀ ਕਲਾਸ ਹੈ। ਤਾਂ ਮੇਰੀ ਬੇਨਤੀ ਹੈ, ਮੇਰੀ ਕੋਈ ਅਗਰ ਵੀਡੀਓ ਇੰਸਟੀਚਿਊਟ ਵਾਲਾ ਓਨਰਸ ਜਾਂ ਟੀਚਰਸ ਸਾਡੀ ਇਸ ਵੀਡੀਓ ਨੂੰ ਸੁਣ ਰਹੇ ਨੇ, ਮੇਰੀ ਬੇਨਤੀ ਹੈ ਪਹਿਲਾਂ ਤੋਂ ਹੀ ਇੱਕ ਜਿਹੜਾ ਆਪਦੇ ਵੱਲੋਂ ਇੱਕ ਵੀਡੀਓ ਬਣਾ ਕੇ ਜਿਸ ਦੇ ਵਿੱਚ ਤੁਸੀਂ ਇਸ ਬੇਨਤੀ ਨੂੰ ਕਬੂਲਦੇ ਹੋਏ ਵੀਡੀਓ ਬਣਾ ਕੇ ਜ਼ਰੂਰ ਅਕੈਡਮੀਜ਼ ਦੇ ਚੈਨਲ ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਜ਼ਰੂਰ ਰਿਲੀਜ਼ ਕਰੋ। ਤਾਂ ਉਸ ਦੇ ਵਿੱਚ ਬੱਚਿਆਂ ਨੂੰ ਛੋਟ ਦੇ ਦਿਓ ਕਿ 5 ਸਤੰਬਰ ਨੂੰ ਯੂਨੀਅਨ ਦੇ ਹੱਕ ਦੇ ਵਿੱਚ ਅਸੀਂ ਛੁੱਟੀ ਕਰ ਰਹੇ ਹਾਂ ਜਾਂ ਹੌਲੀਡੇ ਕਰ ਰਹੇ ਹਾਂ। ਤਾਂ ਉਸ ਦੇ ਵਿੱਚ ਜਿਹੜਾ ਸਿੱਖਿਆਰਥੀਆਂ ਨੂੰ ਵੀ ਆਪਦਾ ਜਿਹੜਾ ਪਹਿਲਾਂ ਤੋਂ ਪ੍ਰੀ ਪਲਾਨ ਪਤਾ ਹੋਏ ਕਿ ਅਸੀਂ 5 ਸਤੰਬਰ ਨੂੰ ਜਿਹੜਾ ਹੈ ਯੂਨੀਅਨ ਦੇ ਧਰਨੇ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਮੇਰੀ ਇੰਨੀ ਬੇਨਤੀ ਹੈ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਆਪਾਂ ਨੂੰ ਸੰਘਰਸ਼ ਕਰਦੇ ਨੂੰ, ਯੂਨੀਅਨ ਨੂੰ ਸੰਘਰਸ਼ ਕਰਦੇ ਨੂੰ, ਤਾਂ ਆਹੀ ਸਮਾਂ, ਆਹੀ ਟਾਈਮ ਹੈ। ਅਗਰ ਆਪਾਂ ਅੱਜ ਯੂਨੀਅਨ ਦੇ ਨਾਲ ਖੜ ਗਏ ਤਾਂ ਨੋਟੀਫਿਕੇਸ਼ਨ ਆਪਾਂ ਨੂੰ ਮਿਲ ਜੂਗਾ, ਤਾਂ ਨਹੀਂ ਤਾਂ ਜਿਸ ਤਰ੍ਹਾਂ ਲਾਰੇ ਆਪਾਂ ਨੂੰ ਲਾਏ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ, ਤਾਂ ਉਹ ਲਾਰੇ ਫਿਰ ਇਦਾਂ ਹੀ ਚੱਲਣਗੇ ਜੇ ਅਗਰ ਅੱਜ ਆਪਾਂ ਮੈਦਾਨਾਂ ਤੋਂ ਜੇ ਪਿੱਛੇ ਹਟ ਗਏ। ਮੇਰੀ ਬੇਨਤੀ ਹੈ ਸਾਰੇ ਅਕੈਡਮੀਜ਼, ਜਿੰਨੀਆਂ ਵੀ academies PSTET union PSTET ਦੀ ਪ੍ਰੀਪਰੇਸ਼ਨ ਕਰਵਾ ਰਹੇ ਨੇ, ਤਾਂ ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯੂਨੀਅਨ ਦੇ ਹੱਕ ਦੇ ਵਿੱਚ ਇੱਕ ਧਰਨਾ ਜਿਹੜਾ ਹੈ ਬਹੁਤ ਤਕੜੇ ਲੈਵਲ ਤੇ ਜਿਹੜਾ ਯੂਨੀਅਨ ਵੱਲੋਂ ਬੇਨਤੀ ਹੈ, ਤਾਂ ਕਿ PSTET ਦਾ ਨੋਟੀਫਿਕੇਸ਼ਨ ਜ਼ਰੂਰ ਲਿਆ ਜਾਵੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਥੀਓ। ਇਸ ਵੀਡੀਓ ਨੂੰ ਜਿੰਨਾ ਤੁਸੀਂ ਸ਼ੇਅਰ ਕਰੋਗੇ, ਉਨੇ ਵੱਧ ਜਿਹੜਾ ਸਾਥੀਆਂ ਤੱਕ ਆਪਣਾ ਜਿਹੜਾ ਇਹ ਧਰਨਾ ਹੈ ਹਾਈਲਾਈਟ ਹੋਊਗਾ, ਤਾਂ ਗੱਲ ਕਾਫੀ ਜਿਹੜਾ ਹੈ ਵੱਡੇ ਲੈਵਲ ਤੇ ਪਹੁੰਚੂਗੀ, ਤਾਂ ਹੀ ਆਪਣਾ ਜਿਹੜਾ ਹਰ ਇੱਕ ਸਾਥੀ ਤੱਕ ਮੈਸੇਜ ਪਹੁੰਚੇਗਾ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਥੀ ਪਹੁੰਚਣਗੇ। ਤਾਂ ਕਈ ਵਾਰੀ ਸਾਥੀਆਂ ਨੂੰ ਕਿਸੇ ਮੈਸੇਜ ਨਹੀਂ ਲੱਗ ਪਾਉਂਦਾ, ਤਾਂ ਮੇਰੀ ਬੇਨਤੀ ਹੈ ਆਪਦੇ ਹਰ ਇੱਕ ਸਾਥੀ, ਹਰ ਇੱਕ ਤੁਸੀਂ ਡਾਈਟ ਦੇ ਵਿੱਚ ਚਾਹੇ ETT ਕਰ ਰਹੇ ਹੋ, ਚਾਹੇ ਪਾਸ ਹੋ, ਤਾਂ ਆਪਦੇ ਕਾਲਜ ਗਰੁੱਪ ਵਿੱਚ ਕਿਸੇ ਪਾਸੇ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਏਕਤਾ ਦਾ ਸਬੂਤ, ਇੱਕ ਯੂਨੀਅਨ ਦੀ ਸਪੋਰਟ ਦਾ ਸਬੂਤ ਜਿਹੜਾ ਦੇ ਸਕਦੇ ਹੋ, ਤਾਂ ਇਹ ਵੀ ਬਹੁਤ ਜ਼ਰੂਰੀ ਹੁੰਦਾ। ਤਾਂ ਸਾਥੀਓ, ਫਿਰ ਦੁਬਾਰਾ ਤੋਂ ਬੇਨਤੀ ਹੈ ਕਿ 5 ਸਤੰਬਰ ਨੂੰ ਦਿਨ ਵੀਰਵਾਰ ਨੂੰ ਪਹੁੰਚ ਕੇ ਜਿਹੜਾ ਹੈ ਸਾਰੇ ਯੂਨੀਅਨ ਦੀ ਸਪੋਰਟ ਲਈ ਅੱਗੇ ਆਓ, ਤਾਂ ਜੋ ਆਪਾਂ PSTET ਦਾ ਨੋਟੀਫਿਕੇਸ਼ਨ ਲੈਣ ਦੇ ਵਿੱਚ ਕਾਮਯਾਬ ਹੋਈਏ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।